ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਾਂ ਬਣਾਉਣ ਲੱਗੇ ਪਰੌਂਠੇ। ਇਹ ਹੈਗੇ ਆ ਆਲੂ, ਪਿਆਜ਼, ਮੂਲੀਆਂ, ਤਿੰਨ ਚੀਜ਼ਾਂ ਨੂੰ ਆਪਾਂ ਕੱਦੂਕਸ ਕੀਤਾ ਹੋਇਆ ਤੇ ਆਹ ਆਪਾਂ ਇੱਕ ਅਦਰਕ ਦਾ ਟੋਟਾ ਲਿਆ ਹੋਇਆ ਤੇ ਇਹ ਇੱਕ ਲਸਣ ਦਾ ਗੰਢਾ। ਇਹਨੂੰ ਆਪਾਂ ਬਾਅਦ 'ਚ ਕ੍ਰਸ਼ ਕਰਕੇ ਪਾਵਾਂਗੇ ਤੇ ਇਹਨੂੰ ਆਪਾਂ ਕੁੱਟ ਕੇ ਪੇਸਟ ਬਣਾ ਕੇ ਪਾਵਾਂਗੇ। ਤੇ ਹੁਣ ਮੈਂ ਇਹਨਾਂ ਤੇ ਲੂਣ ਪਾ ਦਿੰਨੀ ਹਾਂ। ਜਿੰਨਾ ਇਹਨੇ ਪਾਣੀ ਛੱਡਣਾ ਹੋਇਆ, ਮੂਲੀ ਨੇ, ਪਿਆਜ਼ ਨੇ, ਸਾਰਾ ਆਲੂ ਨੇ, ਜਿੰਨਾ ਵੀ ਪਾਣੀ ਛੱਡਣਾ ਹੋਇਆ ਇਹ ਛੱਡ ਦੇਣਗੇ। ਤੇ ਮੈਂ ਇਹਨਾਂ ਨੂੰ 5-7 ਮਿੰਟਾਂ ਵਾਸਤੇ ਛੱਡਦੀ ਹਾਂ। ਤੇ ਇਹ ਪਿਆਜ਼ ਤਾਂ ਤੁਹਾਨੂੰ ਪਤਾ ਹੀ ਹੈ, ਪਾਣੀ ਛੱਡਦੇ ਹੀ ਛੱਡਦੇ। ਬਸ ਹੁਣ ਇਹਨਾਂ ਨੂੰ ਆਪਾਂ ਢੱਕ ਕੇ ਰੱਖ ਦਿੰਦੇ। ਆਪਾਂ ਤਿੰਨੇ ਚੀਜ਼ਾਂ ਮਿਕਸ ਕੀਤੀਆਂ ਹੋਈਆਂ ਜਮਾਂ। ਇਹਨਾਂ ਨੂੰ ਮਿਕਸ ਕਰਕੇ ਪਰੌਂਠੇ ਬਣਾਉਣੇ ਆਪਾਂ। ਬੱਚਿਆਂ ਦੀ ਖਵਾਹਿਸ਼ ਹੁੰਦੀ ਜਿਵੇਂ, ਉਹ ਆਪਾਂ ਬਣਾ ਦਿੰਦੇ। ਠੀਕ ਹੈ ਜੀ। ਤੇ ਮੈਂ ਹੁਣ ਆਟਾ ਤਿਆਰ ਕਰ ਲਾਂ। ਤੇ ਇਹ ਆਪਾਂ ਇਹਨੂੰ ਮੈਂ ਰੱਖਤਾ, ਹੁਣ ਇਹਨੂੰ ਨਿਚੋੜ ਕੇ ਫਿਰ ਉਸ ਤੋਂ ਬਾਅਦ ਤੇ ਇਹਨਾਂ ਨੂੰ ਆਪਾਂ ਮੌਕੇ ਤੇ ਕੱਦੂਕਸ ਕਰਕੇ ਤੇ ਛਿੱਲ ਕੇ ਪਾਵਾਂਗੇ। ਠੀਕ ਹੈ ਜੀ।
ਕੀੜੇ ਚੜ੍ਹੇ ਹੁੰਦੇ ਆ।
ਖਾਲਸਾ ਜੀ, ਹੁਣ ਆਪਣਾ ਇਹ ਪਾਣੀ ਛੱਡ ਗਈਆਂ ਤੇ ਆਹ ਆਪਣੇ ਮਸਾਲੇ ਨੇ, ਇਹ ਹਲਦੀ ਆ, ਇਹ ਕੁੱਟਿਆ ਹੋਇਆ ਜੀਰਾ, ਇਹ ਨਮਕ, ਇਹ ਲਾਲ ਮਿਰਚ ਪਾਊਡਰ, ਇਹ ਧਨੀਆ, ਆਪਣਾ ਲਸਣ ਕੁੱਟਿਆ ਹੋਇਆ ਆਪਾਂ, ਤੇ ਇਹ ਆਪਣਾ ਗਰਮ ਮਸਾਲਾ ਤੇ ਜੀਰਾ, ਆਪਾਂ ਜੀਰਾ ਪਾਵਾਂਗੇ। ਹੁਣ ਆਪਾਂ ਇਹਦੇ ਚੋਂ ਪਾਣੀ ਨਿਚੋੜਾਂਗੇ ਤੇ ਨਾਲੇ ਕੱਦੂਕਸ ਦਾ ਜਿਹੜਾ ਟੋਟਾ, ਇਹਨੂੰ ਆਪਾਂ ਕੱਦੂਕਸ ਕਰ ਦਿੰਨੇ ਆ। ਲਓ ਜੀ, ਆਪਾਂ ਕੱਦੂਕਸ ਕਰਤਾ ਇਹਨੂੰ। ਹੁਣ ਆਪਾਂ ਇਹਦਾ ਪਾਣੀ ਕੱਢ ਲਾਂਗੇ, ਨਿਚੋੜ ਲਾਂਗੇ।
ਜੇ ਬਾਬਾ ਸ਼੍ਰੀ ਚੰਦ ਨਾਲ ਗੁਰੂ ਘਰ ਦਾ ਵੈਰ ਹੁੰਦਾ, ਪਹਿਲਾਂ ਤੇ ਮਹਾਰਾਜ ਜਾਂਦੇ ਹੀ ਨਾ, ਤੇ ਨੰਬਰ 2 ਤੇ ਕੋਈ ਆਪਣਾ ਸਾਹਿਬਜ਼ਾਦਾ ਵੀ ਜਾਂਦਾ ਹੁੰਦਾ? ਬਾਬਾ ਮੋਹਨ ਜੀ ਬਾਬਾ ਸ਼੍ਰੀ ਚੰਦ ਜੀ ਦੇ ਸੇਵਕ ਬਣੇ, ਸੇਵਾ ਕਰਦੇ ਰਹੇ। ਸਮਾਂ ਗੁਰੂ ਰਾਮਦਾਸ ਜੀ ਦਾ ਵੇਲਾ ਆਇਆ। ਅੰਮ੍ਰਿਤਸਰ ਹਰਿਮੰਦਰ ਸਾਹਿਬ ਜਾਂਦੇ ਹੋ, ਜਦੋਂ ਪਰਿਕਰਮਾ ਵਿੱਚ ਜਾਂਦੇ, ਇੱਕ ਪਰਿਕਰਮਾ ਵਿੱਚ ਬਾਬੇ ਸ਼੍ਰੀ ਚੰਦ ਦਾ ਸਥਾਨ। ਉਹ ਉਧਰੋਂ ਦਰਵਾਜ਼ਾ ਬੰਦ ਕਰ ਲਿਆ, ਪਹਿਲਾਂ ਹੁੰਦਾ ਸੀ। ਉਹ ਜਿਹੜਾ ਬਹਿਣ ਬੂਟੇ ਦਾ ਅਸਥਾਨ ਹੈ ਨਾ, ਉੱਥੇ ਜਾ ਕੇ ਬਾਬਾ ਸ੍ਰੀ ਚੰਦ ਸਾਹਿਬ ਜੀ ਬੈਠੇ। ਧੰਨ ਗੁਰੂ ਰਾਮਦਾਸ ਜੀ ਨੂੰ ਚਾਅ ਚੜ੍ਹ ਗਿਆ। ਕਹਿੰਦੇ, ਬਾਬਾ ਜੀ ਆਏ ਨੇ, ਕੀਮਤੀ ਦੁਸ਼ਾਲਾ।
ਜੀ, ਆਪਾਂ ਕੱਦੂਕਸ ਕਰਤਾ ਅਦਰਕ ਦਾ ਟੁਕੜਾ ਵੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਪਾਣੀ ਕੱਢਾਂਗੇ ਇਹਦਾ।
ਬਾਬਾ ਜੀ ਨੂੰ ਆਸਣ ਤੇ ਬਿਠਾਇਆ, ਆਪ ਨੀਵੀਂ ਜਗ੍ਹਾ ਬਹਿ ਗਏ। ਜਦੋਂ ਬਾਬਾ ਜੀ ਨੇ ਵੇਖਿਆ ਨਾ, ਇਹਨੇ ਸੁਣਿਆ ਕਿ ਗੁਰੂ ਰਾਮਦਾਸ ਜੀ ਦੇ ਵਿੱਚ ਨਿਮਰਤਾ ਬੜੀ ਹੈ, ਪਰ ਕੀ ਕਰ ਲਈਏ?
ਕਿਉਂਕਿ ਮੂਲੀਆਂ ਪਾਣੀ ਛੱਡ ਜਾਂਦੀਆਂ, ਆਲੂ, ਪਿਆਜ਼ ਵੀ ਪਾਣੀ ਛੱਡ ਜਾਂਦੇ ਆ।
ਇਹ ਕਾਹਦੇ ਵਾਸਤੇ ਏਡਾ ਵਧਾ ਲਿਆ? ਕਰ ਦਿੱਤੀ।
ਕਿਸੇ ਨੂੰ ਕੋਈ ਹੋਰ ਨੂੰ ਕਹਿਣ ਤੇ ਸੁਧਾਰੇ ਸੀ।
ਦੇਖੋ ਜੀ, ਇੰਨਾ ਪਾਣੀ ਨਿਕਲਿਆ ਇਹ ਮੂਲੀਆਂ ਦੇ ਵਿੱਚੋਂ।
ਤੇ ਬਾਬੇ ਅਲਮਸਤ ਨੇ ਉੱਥੇ
ਆਪਾਂ ਮੂਲੀਆਂ ਵਗੈਰਾ ਸਾਰਾ ਕੁਝ ਇਸ ਤਰ੍ਹਾਂ ਨਿਚੋੜ ਲਿਆ।
ਉਹ ਪਿੱਪਲ ਦਿੱਤਾ ਸੀ ਮੀਰੀ ਪੀਰੀ ਦੇ ਮਾਲਕ ਨੇ ਫਿਰ
ਨਿਚੋੜ ਕੇ ਹੁਣ ਆਪਾਂ ਇਹਨੂੰ ਖਿਲਾਰਾਂਗੇ। ਦੇਖੋ, ਮੂਲੀਆਂ ਵੀ, ਪਿਆਜ਼ ਵੀ, ਅਦਰਕ ਵੀ, ਆਲੂ ਵੀ, ਤਿੰਨੇ ਚੀਜ਼ਾਂ ਨੇ ਇਹ।
ਅੱਜ ਵੀ ਪੱਤੇ ਇਹ ਨਹੀਂ ਕਿ ਉਦੋਂ ਹੀ ਮਾਰੇ।
ਅਦਰਕ ਦਾ ਕਟੋਰਾ ਪਾਇਆ ਹੋਇਆ। ਤੇ ਹੁਣ ਆਪਾਂ ਮੈਂ ਹੱਥ ਨਾਲ ਹੀ ਰਲਾਉਂਗੀ ਜੀ।
ਉੱਥੇ ਹੀ ਰੁਕ ਗਿਆ, ਉੱਥੇ ਹੀ ਖੜਾ ਰਿਹਾ। ਉਹ ਪਿੱਪਲ ਤੇ ਛੱਟੇ ਮਾਰੇ, ਬਾਬੇ ਅਲਮਸਤ ਨੂੰ ਬੇਹੱਦ ਪਿਆਰ ਦਿੱਤਾ। ਇਹ ਗੁਰੂ ਨਾਨਕ ਦਾ ਘਰ, ਬਾਬਾ ਸ਼੍ਰੀ ਚੰਦ ਸਾਹਿਬ।
ਵੈਸੇ ਅਜਵਾਇਣ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਪਰ ਆਪਣੇ ਕੋਲ ਅੱਜ ਹੈ ਨਹੀਂ। ਆਹ ਆਪਣਾ ਜੀਰਾ ਜੀ, ਆਪਾਂ ਪਾਤਾ ਜੀਰਾ।
ਇਹੋ ਜਿਹੇ ਸਾਧੂ ਨੇ। ਬੂਟਾ ਦਾਸ ਜੀ
ਤੇ ਮਸਾਲੇ ਤੁਹਾਨੂੰ ਮੈਂ ਪਹਿਲਾਂ ਵਿਖਾਏ ਸੀਗੇ ਵੀ। ਆਹ ਦੇਖੋ ਮਸਾਲੇ, ਆਹ ਮੇਰਾ ਦਰਦਰਾ ਕੁੱਟਾ ਧਨੀਆ, ਆਹ ਹਲਦੀ, ਆਹ ਨਮਕ, ਆਹ ਲਾਲ ਮਿਰਚ ਪਾਊਡਰ, ਆਹ ਗਰਮ ਮਸਾਲਾ, ਆਹ ਲਸਣ ਦਾ ਪੇਸਟ।
ਚਿਹਰੇ ਤੇ ਜਲਾਲ।
ਠੀਕ ਹੈ ਜੀ। ਹੁਣ ਆਪਾਂ ਇਹਨੂੰ ਸਾਰੇ ਕਾਸੇ ਨੂੰ ਇਹਦੇ ਵਿੱਚ ਪਾ ਲਾਂਗੇ, ਕਿਉਂਕਿ ਮੇਰੇ ਕੋਲੇ ਕੈਮਰਾ ਫੜਨ ਵਾਲਾ ਕੋਈ ਹੈ ਨਹੀਂਗਾ।
ਜਨਮਾਂ ਜਨਮਾਂਤਰਾਂ ਦੇ ਦਿਲ ਦੀ ਮੱਤ ਨੂੰ ਲੈ ਕੇ 24 ਘੰਟੇ ਧੂਣੀ ਉਜਾਗਰ ਰਹਿੰਦੇ ਨੇ। ਉਹ ਮਾਂਡੀ ਵਾਲੇ ਮਹਾਂਪੁਰਖ, ਕਿਹੜਾ ਕਿਹਦਾ ਮੈਂ ਜ਼ਿਕਰ ਕਰਾਂ ਸਾਰੀ ਦੁਨੀਆ ਦੇ ਵਿੱਚ। ਔਰ ਪਿਆਰਿਓ, ਜਿਸ
ਨਮਕ ਆਪਾਂ ਥੋੜਾ ਪਾਇਆ ਕਿਉਂਕਿ ਪਾਣੀ ਛੱਡੂਗਾ ਸਾਰਾ, ਉਨੇ ਕੁ 'ਚ ਪੇਸਟ 'ਚ ਪਾਣਾ, ਨਮਕ ਘੱਟ ਤਾਂ ਪਾਇਆ ਮੈਂ, ਪਾਣੀ ਛੱਡ ਜਾਂਦਾ।
ਤੇ ਬਾਬਾ ਜੀ ਨੇ ਉਹ ਅਸਲ ਦੇ ਵਿੱਚ ਉਹ ਜਿਹੜੀ ਦਾਤਣ ਗੱਡੀ ਨਾ, ਉਹ ਜਿਹੜੀਆਂ ਕੁਲਾਂ ਖਤਮ ਹੋ ਰਹੀਆਂ ਸੀ, ਜਿਹੜੇ ਪਰਿਵਾਰ ਖਤਮ ਹੋ ਰਹੇ ਸੀ, ਉਹਨਾਂ ਦੀ ਜੜ੍ਹ ਲਾਈ ਹੈ ਬਾਬੇ ਸ਼੍ਰੀ ਚੰਦ ਸਾਹਿਬ ਨੇ। ਤੁਹਾਡੀਆਂ ਜੜ੍ਹਾਂ ਲਾਈਆਂ ਨੇ ਪਤਾਲ ਦੇ ਵਿੱਚ। ਉਹ ਝੱਖੜ ਝੁੱਲਣ, ਹਨੇਰੀਆਂ ਆਉਣ, ਪਰ ਕੋਈ ਤੁਹਾਡੀਆਂ ਜੜ੍ਹਾਂ ਨਹੀਂ ਹਿਲਾ ਸਕਦਾ, ਕਿਉਂਕਿ ਤੁਹਾਡੇ ਸਿਰ ਤੇ ਬਾਬੇ ਸ਼੍ਰੀ ਚੰਦ ਸਾਹਿਬ ਦਾ ਹੱਥ। ਉਹਨਾਂ ਦਾ ਦਿਲ ਦੇ ਵਿੱਚ
ਆਪਾਂ ਆਟਾ ਗੁੰਨ ਲਿਆ।
ਕਿਤੇ ਜਾਣ ਦੀ ਲੋੜ ਹੀ ਨਹੀਂ। ਜਿਹੜਾ ਬਾਬਾ ਸ਼੍ਰੀ ਚੰਦ ਸਾਹਿਬ
ਮਿਸ਼ਰਣ ਆਪਾਂ ਤਿਆਰ ਕਰ ਲਿਆ ਤੇ ਹੁਣ ਤੁਹਾਨੂੰ ਪਰੌਂਠੇ ਬਣਾ ਕੇ ਦਿਖਾਉਣੇ ਆਪਾਂ ਤਿੰਨਾਂ ਚੀਜ਼ਾਂ ਦੇ ਮਿਲਾ ਕੇ।
ਉਹ ਬੜੀ ਵੱਡੀ ਵਿਗਾੜੀ ਜਾਂਦੇ।
ਤੇ ਮੇਰੇ ਵੀਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਸੱਚ ਅੱਜ ਉਹ ਪੁਰਾਤਨ ਸਾਡੇ ਕੋਲ ਸਾਰਾ ਕੁਝ ਸਾਂਭਿਆ।
ਮੈਂ ਤੁਹਾਨੂੰ ਹਰ ਵਾਰੀ ਕਹਿੰਦੀ ਰਹਿੰਦੀ ਹਾਂ ਹਰ ਵੀਡੀਓ ਦੇ ਵਿੱਚ ਵੀ ਮੇਰੇ ਬਲੌਗ ਨੂੰ
ਸਰੂਪ ਸਾਡੇ ਕੋਲ ਜੰਗਲਾਂ ਨੂੰ ਚਲੇ ਗਏ।
ਜ਼ਰੂਰ ਦੇਖਿਆ ਕਰੋ। ਲਓ ਜੀ, ਆਪਣਾ ਮਿਸ਼ਰਣ ਤਿਆਰ ਹੋ ਗਿਆ ਤੇ ਹੁਣ ਆਪਾਂ ਲਾਉਣੇ ਰੋਟੀ। ਆਹ ਦੇਖੋ ਜੀ, ਆਪਾਂ ਇੰਨੀ ਐਡੀ ਕੁ ਰੋਟੀ ਵੇਲ ਲਈ ਹੈ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਮੇਰੇ ਕੋਲ ਕੋਈ ਕੈਮਰਾ ਫੜਨ ਵਾਲਾ ਹੈ ਨਹੀਂਗਾ। ਤੇ ਆਪਾਂ ਇਹਦੇ 'ਚ ਪਾ ਲਿਆ ਮਸਾਲਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਤਵੇ ਤੇ ਪਾ ਕੇ ਦਿਖਾਉਂਗੀ ਰੋਟੀ। ਇਹਨੂੰ ਮੈਂ ਮੋੜਦੀ। ਆਪਾਂ ਪਰੌਂਠਾ ਤਿਆਰ ਕਰ ਲਿਆ, ਠੀਕ ਹੈ। ਹੁਣ ਆਪਾਂ ਇਹ 'ਤੇ ਬਟਰ ਲਾ ਦਿਆਂਗੇ ਥੋੜਾ ਜਿਹਾ।
ਇਹ ਆਪਣੇ ਸਾਰੇ ਪਰੌਂਠੇ ਬਣ ਕੇ ਤਿਆਰ ਹੋ ਗਏ ਆ। ਆਲੂ, ਪਿਆਜ਼, ਅਦਰਕ, ਠੀਕ ਹੈ, ਮੂਲੀਆਂ, ਇਹ ਵਾਲੇ ਪਰੌਂਠੇ ਬਣਾਏ ਆਪਾਂ, ਠੀਕ ਹੈ। ਤੇ ਇੱਧਰ ਮੈਂ ਵੀਡੀਓ ਬਣਾਉਣ ਦੇ ਕਾਰਨ ਇੱਧਰਲਾ ਸੇਕਾ ਭੁੱਲ ਗਈ ਲਾਉਣਾ। ਤੇ ਦੇਖੋ ਜੀ, ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਓ, ਜ਼ਰੂਰ ਦੇਖੋ। ਮੇਰੇ ਕੋਲ ਨਾ ਕੈਮਰਾ ਫੜਨ ਵਾਲਾ ਹੈ ਨਹੀਂ ਸੀ ਕੋਈ, ਤੇ ਇਸ ਲਈ ਮੈਂ ਤੁਹਾਨੂੰ ਸਾਰੀਆਂ ਵੀਡੀਓ, ਸਾਰੇ ਪਰੌਂਠਿਆਂ ਦੀ ਵੀਡੀਓ ਨਹੀਂ ਦਿਖਾ ਸਕੀ, ਤੇ ਇਸ ਲਈ ਮੈਂ ਇੰਨੇ ਕੁ ਪਰੌਂਠਿਆਂ ਦੀ ਦਿਖਾਈ ਹੈ। ਤੇ ਇੰਨੇ ਸਾਡੇ ਬਣ ਗਏ, ਤਿਆਰ ਹੋ ਗਏ ਪਰੌਂਠੇ। ਬਿਲਕੁਲ ਵਧੀਆ ਰੰਗ ਫਲੇਵਰ ਦਿੱਤਾ ਇਹਨਾਂ ਨੇ, ਠੀਕ ਹੈ। ਚਲੋ ਆਪਾਂ ਗੈਸ ਬੰਦ ਕਰਦੇ ਹਾਂ ਹੁਣ, ਠੀਕ ਹੈ। ਆਪਣਾ ਪਰੌਂਠਾ ਵਧੀਆ ਬਣ ਕੇ ਤਿਆਰ ਹੋਇਆ। ਸਾਰੇ ਪਰੌਂਠੇ ਆਪਣੇ ਇਸ ਤਰ੍ਹਾਂ ਹੀ ਤਿਆਰ ਹੋਏ ਨੇ। ਆ ਦੇਖੋ, ਵੈਸੇ ਗਰਮ ਥੋੜ੍ਹੇ ਜਿਹੇ, ਸਾਰੇ ਪਰੌਂਠੇ ਇੱਦਾਂ ਬਣ ਕੇ ਤਿਆਰ ਹੋ ਗਏ ਨੇ। ਆਲੂ, ਪਿਆਜ਼, ਮੂਲੀ, ਅਦਰਕ ਪਾਇਆ ਆਪਾਂ ਵਿੱਚ। ਹੁਣ ਆਪਾਂ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।